waheguru ji ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਅੱਜ ਆਪਾਂ gurugranthsahib ਵਿੱਚ ਦਰਜ ਭਗਤ ਸ਼ੇਖ ਫਰੀਦ ਜੀ ਦੇ ਸ਼ਲੋਕ ਨੰਬਰ ਦੋ ਤੋਂ ਪੰਜ ਤੇ ਗੱਲ ਕਰਾਂਗੇ।
ਇਹਨਾਂ 'ਚ ਮੁੱਖ ਤੌਰ ਤੇ maya, ਹੰਕਾਰ, ਜ਼ਿੰਦਗੀ ਦਾ ਜਿਹੜਾ ਥੋੜਾ ਸਮਾਂ ਹੈ ਤੇ Bhagati ਦਾ ਸੱਚਾ ਰਾਹ।
ਹਾਂਜੀ। ਹਾਂ, ਉਹਦੇ ਬਾਰੇ ਗੱਲ ਹੈ।
ਆਪਣਾ ਮਕਸਦ ਇਹ ਕਿ ਇਹਨਾਂ ਮਤਲਬ ਡੂੰਘੇ ਵਿਚਾਰਾਂ ਨੂੰ ਥੋੜਾ ਸੌਖਾ ਕਰਕੇ ਸਮਝੀਏ।
ਚੰਗੀ ਗੱਲ ਹੈ ਜੀ।
ਤਾਂ ਫਿਰ ਸ਼ੁਰੂ ਕਰੀਏ ਸ਼ਲੋਕ ਦੋ ਤੋਂ। ਫਰੀਦ ਜੀ ਕਹਿੰਦੇ ਨੇ ਕਿ ਰੱਬ ਦੇ ਰਾਹ ਤੇ ਤੁਰਨਾ, ਉਹ ਦਰਵੇਸ਼ੀ ਜਿਹੜੀ ਹੈ ਦੋ ਹਾਂ, ਘਾਖੜੀ ਬਹੁਤ ਮੁਸ਼ਕਿਲ ਹੈ, ਪਰ ਸਾਡਾ ਝੁਕਾਅ ਕਿੱਧਰ ਰਹਿੰਦਾ ਹੈ?
ਹਾਂਜੀ, ਬਹੁਤ ਔਖੀ ਹੈ, ਘਾਕੜੀ ਲਿਖਿਆ ਉਹਨਾਂ ਨੇ।
ਦੁਨਿਆਵੀ ਤਰੀਕਿਆਂ ਵੱਲ, ਚਲਾਂ ਦੁਨੀਆ ਪੱਤ।
ਹੂੰ ਹਾਂ।
ਤੇ ਇਹ ਦੁਨਿਆਵੀ ਕੰਮਾਂ ਦੀ ਜਿਹੜੀ ਪੋਟਲੀ ਹੈ, ਬਨ ਉਠਾਈ ਪੋਟਲੀ, ਉਹ ਚੁੱਕੀ ਫਿਰਦੇ ਆ ਤੇ ਸੋਚਦੇ ਆ ਇਸ ਭਾਰ ਨੂੰ ਕਿੱਥੇ ਸੁੱਟੀਏ, ਕਿੱਥੇ ਵੰਜਾ ਕੱਤ, ਮਤਲਬ ਇਸ maya ਦੇ ਜਾਲ ਚੋਂ ਨਿਕਲਣ ਦਾ ਰਾਹ ਲੱਭ ਰਿਹਾ।
ਹਾਂਜੀ, ਉਹਦਾ ਭਾਰ। ਹਾਂ, ਕਿੱਦਾਂ ਨਿਕਲੀ?
ਬਿਲਕੁਲ। ਤੇ ਦੇਖੋ ਇਹ ਸਵਾਲ ਅੱਗੇ ਸ਼ਲੋਕ ਤਿੰਨ ਵਿੱਚ ਹੋਰ ਖੁੱਲਦਾ ਹੈ ਜੀ।
ਅੱਛਾ, ਕਿਵੇਂ?
ਇੱਥੇ ਦੁਨੀਆ ਨੂੰ ਇੱਕ ਗੁੱਝੀ ਅੱਗ ਕਿਹਾ ਗਿਆ ਹੈ।
ਗੁੱਜੀ ਅੱਗ ਮਤਲਬ ਜਿਹੜੀ ਦਿਸਦੀ ਨਹੀਂ?
ਹਾਂ, ਬਾਹਰੋਂ ਨਜ਼ਰ ਨਹੀਂ ਆਂਦੀ ਪਰ ਅੰਦਰ ਹੀ ਅੰਦਰ ਸਾੜਦੀ ਹੈ।
ਹੂੰ
ਲੋਕੀ ਇਸ ਦੀ ਅਸਲੀਅਤ ਨੂੰ ਸਮਝ ਨਹੀਂ ਰਹੇ ਕਿ ਕਿਜ ਨਾ ਬੁਝੈ ਕਿਜ ਨਾ ਸੁਝੈ, ਤੇ ਸਾਰੀ ਲੁਕਾਈ ਇਸੇ ਵਿੱਚ ਇੱਕ ਤਰ੍ਹਾਂ ਨਾਲ ਸੜ ਰਹੀ ਹੈ, ਦੁਖੀ ਹੋ ਰਹੀ ਹੈ।
ਹੂੰ ਹਾਂਜੀ।
ਇੱਥੇ ਫਰੀਦ ਜੀ ਫਿਰ ਸ਼ੁਕਰ ਮਨਾਉਂਦੇ ਨੇ, ਕਹਿੰਦੇ ਨੇ ਸਾਈਂ ਮੇਰੇ ਚੰਗਾ ਕੀਤਾ, ਰੱਬ ਨੇ ਮਿਹਰ ਕੀਤੀ, ਨਹੀਂ ਤਾਂ ਨਾਹੀ ਤਾਂ ਅਹਮ ਪੀ ਦੱਝਾਂ ਆਹੇ, ਮੈਂ ਵੀ ਇਸੇ ਅੱਗ ਵਿੱਚ ਸੜਦਾ ਹੁੰਦਾ।
ਹਾਂ, ਤਾਂ ਮਤਲਬ ਬਚਾਅ ਰੱਬੀ ਮਿਹਰ ਨਾਲ ਹੀ ਹੁੰਦਾ।
ਹਾਂ, ਇਹ ਦਰਸਾਉਂਦਾ ਕਿ ਇਸ ਗੁੱਝੀ ਅੱਗ ਤੋਂ, ਮਤਲਬ maya ਦੇ ਪ੍ਰਭਾਵ ਤੋਂ ਬਚਾਅ ਪ੍ਰਭੂ ਦੀ ਆਪਣੀ ਕਿਰਪਾ ਨਾਲ ਹੀ ਸੰਭਵ ਹੈ। ਗੁਰਮੁਖਾਂ ਨੂੰ ਆਪ ਬਚਾਉਂਦਾ ਹੈ।
ਪਰ ਜੇ ਬਚਾਅ ਸਿਰਫ ਰੱਬੀ ਮਿਹਰ ਤੇ ਹੈ, ਤਾਂ ਫਿਰ ਸਾਡੀ ਆਪਣੀ ਕੋਸ਼ਿਸ਼, ਸਾਡੀ ਭੂਮਿਕਾ ਕੀ ਰਹਿ ਜਾਂਦੀ?
ਹਾਂਜੀ, ਹਾਂ, ਇਹ ਸਵਾਲ ਬਣਦਾ ਹੈ।
ਸ਼ਲੋਕ ਚਾਰ ਸ਼ਾਇਦ ਇਸੇ ਪਾਸੇ ਇਸ਼ਾਰਾ ਕਰਦਾ ਲੱਗਦਾ ਹੈ, ਜਦੋਂ ਜ਼ਿੰਦਗੀ ਦੇ ਥੋੜੇ ਹੋਣ ਦੀ ਗੱਲ ਆਉਂਦੀ ਹੈ।
ਹਾਂਜੀ ਬਿਲਕੁਲ। ਫਰੀਦ ਜੀ ਕਹਿੰਦੇ ਨੇ ਜੇ ਜਾਣਾ ਤਿਲ ਥੋੜੇ, ਜੇ ਪਤਾ ਲੱਗ ਜਾਏ ਕਿ ਸਾਹ ਰੂਪੀ ਤਿਲ ਬਹੁਤ ਥੋੜੇ ਨੇ, ਸੰਭਲ ਬੁੱਕ ਬਰੀ, ਤਾਂ ਬੰਦਾ ਇਹਨਾਂ ਨੂੰ ਬੜੇ ਧਿਆਨ ਨਾਲ ਸੋਚ ਸਮਝ ਕੇ ਸੰਭਾਲ ਕੇ ਵਰਤੇ।
ਹੂੰ ਹੂੰ ਸਹੀ ਗੱਲ ਹੈ। ਤੇ ਅੱਗੇ ਜੇ ਇਹ ਵੀ ਸਮਝ ਆ ਜਾਵੇ ਕਿ ਮਾਲਕ ਪ੍ਰਭੂ ਜਿਹੜਾ ਹੈ ਉਹ ਨੰਨੜਾ ਹੈ, ਬਾਲ ਵਾਲਾ,
ਹਾਂ, ਨਿਰਪੱਖ, ਸਭ ਨਾਲ ਇੱਕੋ ਜਿਹਾ ਵਰਤਾਓ ਕਰਨ ਵਾਲਾ, ਤਾਂ ਫਿਰ ਕਾਹਦਾ ਹੰਕਾਰ, ਤਾਂ ਥੋੜਾ ਮਾਣ ਕਰੀ।
ਫਿਰ ਆਪਣੀ ਕੀਤੀ ਭਗਤੀ ਦਾ ਵੀ ਮਾਣ ਨਹੀਂ ਕਰਨਾ ਚਾਹੀਦਾ।
ਬਿਲਕੁਲ। ਇਹ ਸਿੱਧਾ ਹਉਮੈ ਤੇ ਹੰਕਾਰ ਤੇ ਸੱਟ ਹੈ, ਨਿਮਰਤਾ ਦੀ ਗੱਲ ਹੈ।
ਹਾਂਜੀ, ਨਿਮਰਤਾ।
ਹਾਂ, ਤੇ ਦੇਖੋ ਇਹ ਨਿਮਰਤਾ ਵਾਲਾ ਨੁਕਤਾ ਹੀ ਸਾਨੂੰ ਸਿੱਧਾ ਸ਼ਲੋਕ ਪੰਜ ਨਾਲ ਜੋੜਦਾ ਹੈ।
ਅੱਛਾ, ਕਿਵੇਂ?
ਜਦੋਂ ਹੰਕਾਰ ਜਾਂਦਾ ਹੈ ਤਾਂ ਫਿਰ ਰਿਸ਼ਤੇ ਦੀ ਕਦਰ ਸਮਝ ਆਉਂਦੀ ਹੈ।
ਹੂੰ
ਫਰੀਦ ਜੀ ਕਹਿੰਦੇ ਨੇ ਜੇ ਜਾਣਾ ਲੜ ਛਿਜਣਾ, ਜੇ ਪਤਾ ਹੋਵੇ ਕਿ ਦੁਨਿਆਵੀ ਮੋਹ maya ਵਿੱਚ ਫਸ ਕੇ ਪਰਮਾਤਮਾ ਨਾਲ ਜੁੜਿਆ ਪੱਲਾ, ਮਤਲਬ ਕਿ ਰਿਸ਼ਤਾ ਟੁੱਟ ਸਕਦਾ ਹੈ, ਹਾਂ, ਤਾਂ ਫਿਰ ਕੀ ਕਰਨਾ ਚਾਹੀਦਾ ਹੈ?
ਹਾਂਜੀ, ਲੜ ਛਿਜਣਾ। ਹੂੰ
ਪੀੜੀ ਪਾਈ ਗੰਢ, ਉਸ ਨੂੰ ਹੋਰ ਮਜ਼ਬੂਤੀ ਨਾਲ ਪੱਕੀ ਗੰਢ ਮਾਰ ਕੇ ਫੜਨਾ ਚਾਹੀਦਾ ਹੈ।
ਤੇ ਇਹ ਤਾਂ ਫਿਰ ਸੁਚੇਤ ਕੋਸ਼ਿਸ਼ ਦੀ ਗੱਲ ਹੋ ਗਈ ਨਾ।
ਬਿਲਕੁਲ, ਇਹ ਸੁਚੇਤ ਕੋਸ਼ਿਸ਼ ਹੈ, ਰੱਬੀ ਮਿਹਰ ਦੇ ਨਾਲ ਨਾਲ ਆਪਣਾ ਉੱਦਮ ਵੀ ਜ਼ਰੂਰੀ ਹੈ।
ਹੂੰ
ਤੇ ਅਖੀਰ ਵਿੱਚ ਫਰੀਦ ਜੀ ਆਪਣੇ ਸਾਰੇ ਅਨੁਭਵ ਦਾ ਕੀ ਕਹਿੰਦੇ ਨੇ, ਨਿਚੋੜ ਕਰਦੇ ਨੇ, ਸਭ ਜਗ ਡਿੱਠਾ ਹਮ, ਸਾਰਾ ਜੱਗ ਘੁੰਮ ਕੇ ਵੇਖ ਲਿਆ।
ਹਾਂ, ਮੈਂ ਸਾਰਾ ਸੰਸਾਰ ਖੋਜ ਕੇ, ਘੁੰਮ ਫਿਰ ਕੇ ਵੇਖ ਲਿਆ।
ਪਰ ਹੇ ਪ੍ਰਭੂ ਤੇ ਜੇਵਡ ਮੈਂ ਨਾ ਹੈ ਕੋ, ਤੇਰੇ ਬਰਾਬਰ ਦਾ ਹੋਰ ਕੋਈ ਨਹੀਂ।
ਕੋਈ ਨਹੀਂ।
ਇਹ ਬਿਲਕੁਲ ਸਪਸ਼ਟ ਕਰਦਾ ਹੈ ਕਿ ਸਾਰੇ ਰਾਹਾਂ, ਸਾਰੇ ਤਜਰਬਿਆਂ ਤੋਂ ਬਾਅਦ ਸਭ ਤੋਂ ਉੱਤਮ ਕੀ ਹੈ? ਪ੍ਰਭੂ ਦੀ ਯਾਦ ਤੇ ਉਸ ਨਾਲ ਜੁੜੇ ਰਹਿਣਾ, ਨਾਮ ਸਿਮਰਨ।
ਹੂੰ ਤਾਂ ਫਿਰ ਜੇ ਆਪਾਂ ਸਾਰੀ ਗੱਲ ਨੂੰ ਸਮੇਟੀਏ, ਇਹਨਾਂ ਸ਼ਲੋਕਾਂ ਦਾ ਸਾਰ ਕੀ ਨਿਕਲਦਾ ਹੈ?
ਇਹ ਕਿ ਇੱਕ ਪਾਸੇ ਦੁਨੀਆ ਦੀ ਖਿੱਚ ਹੈ, ਉਹ ਗੁੱਝੀ ਅੱਗ, ਦੂਜੇ ਪਾਸੇ ਰੱਬੀ ਰਾਹ ਦੀਆਂ ਮੁਸ਼ਕਿਲਾਂ ਨੇ, ਪਰ ਨਾਲ ਹੀ ਉਸ ਦੀ ਮਿਹਰ ਦਾ ਆਸਰਾ ਵੀ ਹੈ। ਤੇ ਜ਼ਿੰਦਗੀ ਦਾ ਸਮਾਂ ਬਹੁਤ ਥੋੜ੍ਹਾ ਹੈ, ਸਾਹ ਗਿਣਤੀ ਦੇ ਨੇ, ਇਸ ਲਈ ਹੰਕਾਰ ਛੱਡਣਾ ਪੈਣਾ, ਨਿਮਰਤਾ ਲਿਆਉਣੀ ਪੈਣੀ ਹੈ ਤੇ ਸਮੇਂ ਨੂੰ ਸੋਚ ਸਮਝ ਕੇ ਵਰਤਣਾ ਪੈਣਾ।
ਹਾਂਜੀ। ਹਾਂ ਹਾਂ, ਤੇ ਆਖਿਰਕਾਰ ਸਭ ਤੋਂ ਵੱਡਾ ਸਹਾਰਾ ਤੇ ਮੰਜ਼ਿਲ ਕੀ ਹੈ? ਪ੍ਰਭੂ ਦਾ ਨਾਮ ਤੇ ਉਸ ਨਾਲ ਪੱਕਾ ਰਿਸ਼ਤਾ, ਉਹ ਪੀੜੀ ਗੰਢ।
ਹਾਂ। ਤੇ ਇੱਥੇ ਦੇਖੋ, ਇੱਕ ਸੋਚਣ ਵਾਲੀ ਗੱਲ ਇਹ ਉੱਭਰਦੀ ਹੈ ਕਿ ਦੁਨੀਆ ਦੀ ਗੁੱਝੀ ਅੱਗ ਤੋਂ ਬਚਣ ਲਈ ਰੱਬੀ ਮਿਹਰ ਤਾਂ ਚਾਹੀਦੀ ਹੀ ਹੈ, ਪਰ ਨਾਲ ਹੀ ਸਾਡੀ ਆਪਣੀ ਸੁਚੇਤ ਕੋਸ਼ਿਸ਼, ਉਹ ਪੀੜੀ ਪਾਈ ਗੰਢ ਵੀ ਜ਼ਰੂਰੀ ਹੈ।
ਠੀਕ ਹੈ, ਪਰ ਇਹ ਜਿਹੜਾ ਅਹਿਸਾਸ ਹੈ ਕਿ ਸਾਡੇ ਸਾਹ ਤਿਲ ਥੋੜ ਹੋੜ ਨੇ, ਬਹੁਤ ਘੱਟ ਨੇ, ਇਸ ਦਾ ਅਸਰ ਸਿਰਫ ਰੱਬ ਨੂੰ ਯਾਦ ਕਰਨ ਤੱਕ ਹੀ ਰਹਿ ਜਾਂਦਾ ਹੈ ਜਾਂ ਫਿਰ ਇਹ ਸਾਡੇ ਰੋਜ਼ ਦੇ ਕੰਮਾਂ ਤੇ, ਸਾਡੀਆਂ ਪ੍ਰਾਇਓਰਟੀਜ਼ ਤੇ, ਜਿਸ ਤਰ੍ਹਾਂ ਅਸੀਂ ਆਪਣਾ ਵਕਤ ਤੇ ਆਪਣਾ ਧਿਆਨ ਵਰਤਦੇ ਹਾਂ, ਹਾਂ, ਉਹ ਸੰਭਲ ਬੁਕਬਰੀ ਵਾਲੀ ਗੱਲ।
ਹਾਂਜੀ। ਹੂੰ ਹੂੰ ਹਾਂ ਹਾਂ, ਸਾਹਾਂ ਨੂੰ ਸੰਭਾਲ ਕੇ ਵਰਤਣਾ।
ਹਾਂ, ਆਪਣੇ ਸਮੇਂ ਤੇ ਸਾਹਾਂ ਨੂੰ ਸੰਭਾਲ ਕੇ ਵਰਤਣ ਦਾ ਅਸਲ ਮਤਲਬ ਕੀ ਸਾਡੀ ਡੇਲੀ ਲਾਈਫ ਵਿੱਚ ਇਹ ਸਵਾਲ ਮਤਲਬ ਕਿ ਵਿਚਾਰਨ ਵਾਲਾ ਹੈ।
ਹੂੰ ਸਹੀ ਗੱਲ ਹੈ, ਇਹ ਸੋਚਣ ਵਾਲੀ ਗੱਲ ਛੱਡ ਜਾਂਦੇ ਹਾਂ ਸਰੋਤਿਆਂ ਲਈ।
ਤੇ ਇਸੇ ਵਿਚਾਰ ਦੇ ਨਾਲ ਅਸੀਂ ਅੱਜ ਦੀ ਇਹ ਵਿਚਾਰ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ।
ਜੀ, ਤੇ ਅਗਲੇ ਪੋਡਕਾਸਟ ਵਿੱਚ ਕੁਝ ਹੋਰ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।